ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆਪਾਂ ਪਹੁੰਚੇ ਜੀ ਅੱਜ ਪਿੰਡ ਸਭਰਾ, ਵੱਡੇ ਸਭਰਾ, ਜੋਤਾ ਸਿੰਘ ਸਭਰਾ ਦੇ ਪਿੰਡ ਪਹੁੰਚੇ ਆ। ਆਪਣਾ ਵੀਰ ਗੋਪੀ ਸਭਰਾ ਤੇ ਲਾਡੀ ਸਭਰਾ ਇਸੇ ਪਿੰਡ ਦੇ ਬਹੁਤ ਵਧੀਆ ਰੇਡਰ ਨੇ। ਤੇ ਹੋਰ ਗੋਪੀ ਵੀਰ, ਕੀ ਹਾਲ ਆ?
ਠੀਕ ਆ ਜੀ, ਵਧੀਆ।
ਠੀਕ ਠਾਕ ਜੀ। ਤੁਹਾਡੇ ਪਿੰਡ ਮੈਚ ਬਹੁਤ ਵਧੀਆ ਹੋ ਰਿਹਾ ਅੱਜ।
ਬਹੁਤ ਵਧੀਆ।
ਇੱਕ ਪਾਸੇ ਬਾਜੂ ਦੀ ਟੀਮ ਆ।
ਬਾਜੂ ਭਲਵਾਨ ਬੈਂਕ।
ਹਾਂਜੀ, ਬਾਜੂ ਭਲਵਾਨ ਬੈਂਕੇ ਵਾਲਾ। ਤੇ ਹੋਰ ਲਾਡੀ, ਕੀ ਹਾਲ?
ਅੱਜ ਪਿੰਡ ਆ।
ਵਧੀਆ ਵਧੀਆ ਵੀਰ ਜੀ, ਠੀਕ ਠਾਕ, ਕਿਰਪਾ।
ਵਧੀਆ। ਕਹਿਣਾ ਸਿੱਤਾ ਵਧੀਆ।
ਵਧੀਆ ਵਧੀਆ, ਕਿਰਪਾ, ਤੁਸੀਂ ਦੱਸੋ।
ਅੱਜ ਤੁਹਾਡੇ ਪਿੰਡ ਆਏ ਪਹੁੰਚੇ ਆਪਾਂ, ਠੀਕ ਹੈ, ਤੇ ਮੈਚ ਹੋ ਰਿਹਾ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇੱਕ ਪਾਸੇ ਤੁਹਾਡੀ ਟੀਮ ਹੈ, ਠੀਕ ਹੈ, ਤੇ ਇੱਕ ਪਾਸੇ ਹੈਗੀ
ਹਾਂਜੀ ਹਾਂਜੀ।
ਅੱਜ ਪਿੰਡ ਦਾ
ਬਾਜੂ ਬੈਂਕੇ ਦੀ।
ਬਾਜੂ ਭਾਂ ਦੀ ਟੀਮ
ਪ੍ਰੈਸ਼ਰ ਆ ਥੋੜਾ ਜਿਹਾ।
ਕੀ ਹਾਲ ਆ?
ਉੱਦਾਂ ਭਾਵੇਂ ਪਾਸੇ ਖੇਡੀ ਜਾਈਦਾ, ਕੋਈ ਟੈਨਸ਼ਨ ਨਹੀਂ, ਤੇ
ਦਾ।
ਆਉਂਦੇ ਭੈ ਵੀ
ਪਿੰਡ ਦੇ
ਠੀਕ ਠਾਕ।
ਛਿੱਲੜ ਲਾ ਗਿਆ ਉੱਥੇ ਕਾਲਜ
ਵਿੱਚ ਥੋੜਾ ਜਿਹਾ ਪ੍ਰੈਸ਼ਰ ਹੋ ਜਾਂਦਾ।
ਕੀ ਆ?
ਵਾਲੀ।
ਹਾਂ ਹਾਂ,
ਪਿੰਡ ਦਾ ਮੈਂ ਪ੍ਰੈਸ਼ਰ ਹੋ ਜਾਂਦਾ ਪਿੰਡ 'ਚ।
ਛੇ ਸਾਇਆ ਵੱਜਿਆ।
ਸਹੀ ਗੱਲ, ਸਹੀ ਹੁੰਦਾ ਹੀ ਆ।
ਹਾਂ।
ਬਾਹਰ ਭਾਵੇਂ ਰੋਜ਼ ਖੇਡੀ ਜਾਓ, ਕੋਈ ਚੱਕਰ ਨਹੀਂ।
ਸਹੀ ਗੱਲ ਆ।
ਕੈਂਚੀ ਫੜ ਲੱਡੀ।
ਪਿੰਡ ਦਾ ਫਿਰ ਹੁੰਦਾ ਹੀ ਹੈ ਨਾ। ਤੇ ਉਹ ਸਾ ਮੰਨਾ ਭਲਵਾਨ ਲਾਲਪੁਰੀਆ ਰੇਡਰ।
ਕੀ ਹਾਲ?
ਠੀਕ ਆ, ਵਧੀਆ।
ਆ ਮੱਖਣ ਮੱਖੀ ਪੁੱਜਾ ਨਾ ਸਾਹਮਣੇ। ਮੰਨਾ ਲਾਲਪੁਰੀਆ ਜੀ ਆ ਸਾਹਮਣੇ।
ਟੀਮ ਹੁਣੇ ਕੋਈ ਵੀਰ
ਹੋਰ ਸੋਨੂੰ, ਕੀ ਹਾਲ ਆ?
ਵਧੀਆ ਵਧੀਆ ਭਰਾ।
ਹੋਰ ਫਿਰ ਮੰਨਾ ਅੱਜ ਆਇਆ ਲਾਲਪੁਰੀਆ।
ਇਹ ਗੋਪੀ ਨੇ ਯਾਰੀ ਨਿਭਾਉਣ ਆਇਆ ਭਰਾ।
ਅੱਛਾ, ਗੋਪੀ ਨਾਲ, ਠੀਕ ਠੀਕ ਹੈ, ਠੀਕ ਹੈ। ਮਾਰ ਆਵਾਜ਼ ਸਾਹਮਣੇ।
ਯਾਰੀ ਨਿਭਾਉਣ ਆਏ ਭਰਾ।
ਇਹ ਤੇ ਕੱਲ ਦਾ ਭਰਾ ਬਹੁਤ ਫੋਨ ਲਾਈ ਜਾਂਦਾ ਇਹਦਾ।
ਠੀਕ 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 ਹੈ।
ਇਦਾਂ ਹੀ ਭਰਾਵਾਂ ਨਾਲ ਤੈਨੂੰ ਪਤਾ ਜਦੋਂ ਆਪਾਂ ਖਿਡਾਵਾਂਗੇ ਤੇ ਇਹ ਕਿੱਦਾਂ ਨਾ ਖਿਡਾਉਣਗੇ।
ਸਹੀ ਗੱਲ ਆ। ਸਹੀ ਗੱਲ ਆ। ਇੱਦਾਂ ਹੀ ਫਿਰ ਰਲ ਮਿਲ ਕੇ।
ਭਰਾਵਾਂ ਨਾਲ ਭਰਾ ਖੇਡਣਾ ਰਲ ਮਿਲ ਕੇ ਹੀ ਆ।
ਸਹੀ ਗੱਲ ਆ।
ਜੇ ਆਪਾਂ ਸਹੀ ਚੱਲਾਂਗੇ ਤੇ ਅਗਲਾ ਵੀ ਸਹੀ ਚੱਲੂਗਾ।
ਸਹੀ ਗੱਲ ਆ, ਸਹੀ।
ਹੂੰ।
ਜੇ ਆਪਾਂ ਗਲਤ ਹੋਵਾਂਗੇ ਤੇ ਫਿਰ ਅਗਲੇ ਨੇ ਗਲਤ ਹੋਣਾ ਹੀ ਆ।
ਅਗਲਾ ਵੀ ਸਹੀ ਗੱਲ ਆ।
ਫਿਰ ਇਹ ਹੁਣ ਭਾਵੇਂ ਕਿੱਦਾਂ ਵੀ ਪਾਸੇ, ਭਾਵੇਂ ਜਵਾਕ ਟਾਈਮ ਤੇ ਨਾ ਵੀ ਪਹੁੰਚਣ, ਤੇ ਫਿਰ ਮੇਰੇ ਨੂੰ ਮੇਰੇ ਤੋਂ ਨਹੀਂ ਭੱਜ ਸਕਦੇ।
ਹੂੰ ਹੂੰ। ਬਸ ਬਸ, ਸਹੀ ਗੱਲ ਆ।
ਨਹੀਂ, ਇਹਨੇ ਭਰਾਵਾ ਬੜੇ ਮੈਚ ਕਢਾਏ ਅੱਜ।
ਠੀਕ ਠੀਕ। ਗੋਪੀ ਗੋਪੀ ਨੇ, ਠੀਕ ਹੈ।
ਬੜੇ ਪੁਰਾਣੇ ਅਸੀਂ, ਜਦੋਂ ਨਿੱਕੇ ਜਿਹੇ ਹੁੰਦੇ ਖੇਡਣਾ ਸ਼ੁਰੂ ਕੀਤਾ, ਉਦੋਂ ਦੀਆਂ ਯਾਰੀਆਂ।
ਇਕੱਠਿਆਂ ਹੀ ਕੀਤਾ ਚੱਲ।
ਹੂੰ। ਤੁਹਾਡੇ ਮੈਚ ਬੜੇ ਹੁੰਦੇ ਨੇ ਗੋਪੀ ਦੇ ਨਾਲ ਪਿੰਡ 'ਚ, ਕਿੰਨੇ ਹੁੰਦੇ ਮੇਲੇ?
ਬੜੇ ਮੇਲੇ ਸਾਡੇ ਤੇ।
ਮੈਚ ਸਾਡੇ ਤਾਂ ਜੇ ਘਟ ਗਏ ਆ, ਮੈਚ ਬਹੁਤ ਜ਼ਿਆਦੇ ਹੁੰਦੇ ਸੀ ਪਹਿਲਾਂ, ਬਹੁਤ ਤਕੜਾ ਉਦੋਂ ਦਾ
ਅੱਛਾ। ਪਿੰਡ ਬ- ਬਹੁਤ ਤਗੜਾ ਹੋਣਾ।
ਤਾਈਏ ਤੇ ਹੁੰਦਾ ਤੁਹਾਡੇ ਨਾਲ।
ਬਹੁਤ ਜ਼ਿਆਦਾ।
ਤਾਈਏ ਦੇ ਤਿੰਨ ਸਾਉਣ ਤੇ ਵੀਹ ਸਾਉਣ ਤੇ ਹੋਰ ਬੜੇ
ਹੁਣ ਥੋੜ੍ਹੇ ਜਿਹੇ ਮੈਚ ਘੱਟ ਗਏ ਅੱਗੇ ਨਾਲੋਂ,
ਹੂੰ ਹੂੰ।
ਮੈਚ ਆ।
ਪਰ ਕਈ ਹੁਣ ਤੈਨੂੰ ਪਤਾ ਨੋਰਮਲ ਗਰਾਊਂਡ ਹੁੰਦੇ ਆ।
ਵੈਸੇ ਸਾਲ 'ਚ ਕਿੰਨੇ ਹੋ ਜਾਂਦੇ ਮੈਚ?
ਸਾਲ ਦੇ ਵਿੱਚ ਜੇ ਲਾਈਏ ਹਿਸਾਬ ਤੇ ਘੱਟੋ ਘੱਟ ਵੀਹ ਮੈਚ ਹੁੰਦੇ ਹੋਣੇ ਆ, ਜਿੰਨੇ ਮੇਲੇ ਆ ਆਪਣੇ ਪਿੰਡ।
ਸਭਰਾਵਾਂ ਦੀ ਤੈਨੂੰ ਪਤਾ ਹੱਦ ਬਹੁਤ ਜ਼ਿਆਦਾ ਬਹੁਤ ਦੂਰ।
ਬੜੇ ਨਾ। ਸੇ ਪਿੰਡ ਹੈ ਜਿਹੜਾ ਸੁਰ ਸਿੰਘ ਪਿੰਡ ਆ, ਸੁਰ ਸਿੰਘ ਪਿੰਡ ਤੋਂ ਵੱਡਾ ਹੋਊ ਇਹ?
ਕਿਉਂਕਿ ਮੇਲੇ ਇੰਨੇ ਹੈਗੇ ਆ ਮੈਚ ਬਾਕੀ।
ਮਤਲਬ ਇਹੋ ਹੀ ਸੁਣੀਦਾ ਵੀ ਸੁਰ ਸਿੰਘ ਤੇ ਸਭਰਾ ਦੋਵੇਂ ਪਿੰਡ ਵੱਡੇ ਆ, ਤੇ
ਬਰਾਬਰ ਆ ਨਾ।
ਹੂੰ।
ਹੁਣ ਇਹ ਬਰਾਬਰ ਜਿਹੇ ਹੀ ਆ ਜਾਂਦੇ ਆ।
ਹਾਂ।
ਬੋਰਡ ਕਿੰਨੀ ਬੋਰਡ ਦਾ ਪਤਾ?
ਜਿੱਦਾਂ ਮੰਨ ਲਾ ਵੀ ਮੇਲੇ ਇੰਨੇ ਹੋਣਗੇ, ਵੀਹ ਮੇਲੇ ਹੋਣਗੇ, ਮੈਚ ਹਨਾ ਕਈ ਕਰਾਉਂਦੇ ਕਈ ਨਹੀਂ ਕਰਾਉਂਦੇ।
ਸਭਰਾ ਪਿੰਡ ਇੱਥੇ ਆ
ਬਾਕੀ ਜਿਹੜੇ ਪੱਕੇ ਮੇ ਮੇਲੇ ਆ,
ਹੂੰ
ਤੇ
ਦੋ ਬਾਬੇ ਵੀਰ ਸਿੰਘ ਦੇ, ਬਾਬੇ ਕਾਲੇ ਸ਼ਾਹ ਨਾਲ ਸੰਤਾਨ ਦੇ, ਤੇ ਕਿਲ੍ਹੇ ਵਾਲੇ ਵੀ ਕਰਾਉਂਦੇ ਹੁੰਦੇ, ਪੰਜ ਤੇ
ਹਾਂ
ਬਾਬਾ ਕਿਹੜੇ ਸ਼ਾਹ।
ਇਹ ਹੋ ਗਏ, ਤੇ ਵਿਸਾਖੀ ਤੇ ਵੀ ਹੁੰਦਾ ਵਾ ਛੇ
ਇਹ ਪਿੰਡ ਤੋਂ ਹਿਸਾਬ ਲਾ ਵੀ ਪਿੰਡ ਤੋਂ ਜਿਵੇਂ ਬ- ਬਾਈਕਾਂ ਦੂਰ ਤੱਕ ਪੈ ਜਾਂਦੀਆਂ, ਘੱਟੋ ਘੱਟ ਸੱਤ ਅੱਠ ਕਿਲੋਮੀਟਰ ਤੱਕ ਤਾਂ, ਅੱਠ ਦਸ ਕਿਲੋਮੀਟਰ ਤੱਕ ਤਾਂ ਬਾਈਕਾਂ ਦੂਰ ਤੇ ਚੱਲ
ਅੱਠ ਦਸ ਮੈਚ ਹੋ ਹੀ ਜਾਂਦੇ ਹੋਗੇ।
ਹੂੰ ਹੂੰ।
ਜਾਂਦੀਆਂ ਸਾਰੇ ਬੰਨੇ।
ਤਾਂ ਫਿਰ ਜੱਬਲ
ਆ ਸਾਈਡੋਂ ਪਿੰਡ ਨਾਲ ਨਾ ਇੱਧਰ ਚੱਲ ਜਾਂਦੀਆਂ ਬਾਈਕਾਂ।
ਹਾਂ, ਇੱਧਰ ਸਾਰੇ ਦੂਰ ਤੱਕ ਤੁਹਾਨੂੰ ਦੱਸਿਆ ਵੀ ਇੱਥੋਂ ਪਿੰਡ ਤੋਂ ਇੱਧਰ ਸਾਰੇ ਬੰਨੇ ਹੀ ਮਤਲਬ ਪੰਜ ਸੱਤ ਸੱਤ ਕਿਲੋਮੀਟਰ ਸਾਰਾ ਪਿੰਡ ਸਭਰਾ ਖਿਲਰਿਆ।
ਹੂੰ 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 ਹੂੰ
ਬਹੁਤ ਜ਼ਿਆਦਾ।
ਅਠਾਰਾਂ ਨੂੰ ਅਠਾਨਵੇਂ ਹੋਣਾ।
ਸਾਨੂੰ ਆਪਦੇ ਪਿੰਡ ਦੇ ਕਈ ਬੰਦੇ ਅਸੀਂ ਪਛਾਣੇ ਨਹੀਂ ਜਾਂਦੇ ਵੀ ਸਾਡੇ ਪਿੰਡ ਦੇ ਇੱਦਾਂ ਦਾ ਹੁੰਦਾ ਕੰਮ।
ਹੂੰ ਹੂੰ ਸਹੀ ਗੱਲ।
ਸਾਨੂੰ ਪਾਸੇ ਕਿਤੇ ਮਿਲਣਗੇ ਤੇ ਆਖਦੀ ਤੇ ਕਿਹੜਾ ਪਿੰਡ ਆ, ਕਹਿੰਦੇ ਸਭਰਾ ਹੀ ਆ। ਅਸੀਂ ਕਹਿੰਦੇ ਆਪਦੇ ਪਿੰਡ ਦੇ ਬੰਦੇ ਅਸੀਂ ਹਿਸਾਬ ਨਾਲ ਮੈਨੂੰ ਲੱਗਦਾ ਵੀ ਅੱਧੇ ਬੰਦਿਆਂ ਨੂੰ ਤਾਂ ਅਸੀਂ ਪਿੰਡ ਦਿਆਂ ਨੂੰ ਨਹੀਂ ਜਾਣਦੇ
ਲੀਡ ਦੇ
ਡੇਢ ਦਿਆ ਵੀਰ,
ਤੇ ਇੱਦਾਂ ਦਾ ਕੰਮ,
ਹੂੰ
ਡੇਢ ਮੰਗਣ ਦਿਆ।
ਐਡਾ ਪਿੰਡ ਆ ਸਾਡਾ।
ਸਹੀ ਗੱਲ। ਹੋਰ ਭਲਵਾਨ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ, ਠੀਕ ਠਾਕ ਜੋ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ।
ਅੱਜ ਤੁਸੀਂ ਪਹੁੰਚੇ ਜੀ ਜੋਤੇ ਪਿੰਡ ਸਭਰਾਈ ਦੇ।
ਹਾਂਜੀ
ਜੋਤਾ ਸਭਰਾਈ ਬਹੁਤ ਵਧੀਆ ਉਹਨਾਂ ਨੇ ਕਬੱਡੀ ਖੇਡੀ ਹੈ ਤੇ ਬਹੁਤ ਚਰਚੇ ਰਹੇ ਇਹਨਾਂ ਦੇ ਨਾਂ, ਤੇ ਉਹਨਾਂ ਪਿੰਡ ਤੋਂ ਹੀ ਪਹੁੰਚੇ ਜੋ।
ਹਾਂਜੀ, ਵਧੀਆ ਵਧੀਆ ਵਧੀਆ।
ਇੱਕ ਪਾਸੇ ਬਾਜੂ ਬੈਂਕੇ ਟੀਮ ਆ ਤੇ ਇੱਕ ਪਾਸੇ ਕੀ ਬੱਗੜ ਵੀਰ ਦੀ ਟੀਮ ਨਾ, ਤੇ ਬਹੁਤ ਵਧੀਆ ਮੈਚ ਹੋਊਗਾ।
ਹਾਂਜੀ, ਹਾਂ,
ਮੱਖਣ ਮੱਖੀ ਵੀ ਆਏ ਪਹੁੰਚੇ।
ਵਧੀਆ ਹੋਣਾ ਮੈਚ। ਹਾਂਜੀ।
ਹਾਂਜੀ ਹਾਂਜੀ। ਹੋਰ
ਆ ਜੇ ਹੋਇਆ ਮੈਂ ਤੇ ਖੇਡਣ ਵਾਲਾ ਤੇ ਹੋ ਗਿਆ, ਪਰ ਜੇ ਨਾ ਤੇ ਨਾ।
ਹੂੰ
ਜੇ ਹੁਣ ਉਦਣ ਅਸੀਂ ਉੱਥੇ ਖਾਰੇ
ਬੱਦਲ ਉਹਦਾ ਹੈ ਉੱਚਾ ਜਿਹਾ ਵੈਸੇ ਸ਼ਾਇਦ।
ਹੂੰ
ਛੱਬੀ ਛੱਬੀ ਨੰਬਰ ਹੋਏ, ਛੱਬੀ ਚੌਵੀ ਨੰਬਰ ਹੋਏ ਆ, ਮੋਟਾ ਹੀ ਆ ਗਿਆ ਫੋਲੀ ਤੇ ਉਦੋਂ ਤੇ ਉਤਰਾ ਚੰਗਾ ਹੋ ਗਿਆ ਕੰਮ ਜੇ ਮੀਂਹ ਆ ਗਿਆ।
ਹੂੰ
ਉਦਣ ਹਾਫ ਟਾਈਮ ਹਾਫ ਟਾਈਮ ਦੀਆਂ ਦੋ
ਗਰਮੀ ਜਿੱਦਣ ਗਰਮੀ ਹੋਈ
ਹੈ ਆ ਉਦਣ ਇੱਕ ਚੱਕਰ ਹੋਰ ਉਹਨਾਂ ਭਲਵਾਨਾ ਗਰਾਊਂਡ ਬਣਾਤੀ, ਇੱਕ ਬੰਨੇ ਸੂਏ ਦੀ ਪਰੜੀ ਉੱਚੀ ਸੀ, ਇੱਕ ਬੰਨੇ ਤੂੰ ਵੀ ਨਾਲ ਸੀ,
ਉਦੋਂ ਮੈਂ ਵੀ ਤਾਂ ਹੀ ਨਹੀਂ ਗਿਆ। ਮੈਂ ਵੀ ਨਹੀਂ, ਮੈਂ ਇੱਧਰ ਆਉਣਾ ਸੀ ਪਰ- ਆ, ਪਤਾ ਨਹੀਂ
ਇੱਕ ਬੰਨੇ ਸੂਏ ਦੀ ਪਰੜੀ ਸੀ ਤੇ ਇੱਕ ਬੰਨੇ ਕਮਾਦ, ਇੱਕ ਬੰਨੇ ਡੈਡਾ ਚਾਰ ਤੇ ਇੱਕ ਬੰਨੇ
ਉਹ ਤਲਵੰਡੀ। ਹਾਂ,
ਨਹੀਂ ਨਹੀਂ, ਉਦਣ ਦੀ ਗੱਲ ਨਹੀਂ,
ਝੋਨਾ।
ਉਦੋਂ ਵੀ ਬੜੀ ਗਰਮੀ ਸੀ, ਮੁੜ ਕੇ ਸ਼ਾਮੀ ਜੀ, ਪਰ ਸ਼ਾਮੀ ਜੀ ਮੁੜ ਕੇ ਸ਼ਾਮੀ ਜੀ ਠੰਡਾ ਆ।
ਉਦਣ ਵੀ ਗਰਮੀ ਆਪਾਂ ਖੇਡੇ ਆ ਜਿੱਦਣ ਭਲਵਾਨ ਨੇ ਮੈਚ ਖੇਡੇ ਆ। ਅਸੀਂ ਉਦਣ ਖੇਡੇ, ਮੇਰੇ ਖਿਆਲ ਤੀਹ ਤਰੀਕ ਦੀ ਗੱਲ ਨਹੀਂ।
ਆਪਾਂ ਮੈਚ ਦੀ ਫੇਰ ਸ਼ੁਰੂਆਤ ਕਰਾਂਗੇ। ਬਾਈ ਯਾਰ, ਜੇ ਤੇ ਪਲੇਅਰ ਵਧੀਆ ਲੱਗਿਆ ਤੇ ਜਿਹਨੂੰ ਜਿਹਨੂੰ ਪ੍ਰਮਾਤਮਾ ਨੇ ਦੋ ਹੱਥ ਦਿੱਤੇ, ਇੱਕ ਤਾੜੀ ਮਾਰ ਦਿਓ ਸਭਰਾ ਵਾਲਿਓ। ਜੇ ਵਾਕਿਆ ਜੇ ਪਲੇਅਰ ਵਧੀਆ ਲੱਗੇ ਤਾਂ ਤਾੜੀ ਮਾਰੋ, ਦਿਲੋਂ ਤਾੜੀ ਮਾਰਿਓ। ਇਹ ਬੱਗੜ ਕੋਚ ਨੇ ਆਖਿਆ ਸੀਗਾ ਕਿ ਆਪਾਂ ਬਹਿ ਨਹੀਂ ਕੱਢਣੇ ਆ, ਹੋਰ ਕਿਹੜਾ ਤੂੰ ਦਿੱਲੀ ਜਿੱਤੀ, ਦਿਲ ਹੀ ਜਿੱਤਿਆ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਪਰ ਇਹ ਦਬਦਾ ਕਿੱਥੇ ਆ, ਇਹ ਦਬਦਾ ਕਿੱਥੇ ਆ। ਪਰ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਤੁਸੀਂ ਸਬੂਤ ਦਿੱਤਾ ਹੈ ਕਿ ਤੁਸੀਂ ਕਬੱਡੀ ਨੂੰ ਬਹੁਤ ਪਿਆਰ ਕਰਦੇ ਹੋ। ਸਾਡੀਆਂ ਦੁਆਵਾਂ ਤੁਹਾਡੇ ਸਾਰਿਆਂ ਦੇ ਲਈ ਆ। ਉਹ ਘਾਟਾ ਪਿਆ ਉਹ ਨਹੀਂ ਪੂਰਾ ਹੋਣਾ, ਪਰ ਮਨ ਸਮਝਾਉਣੇ ਪੈਂਦੇ ਆ। ਜੋ ਜੋਤਾ ਸਿੰਘ ਸਭਰਾ ਕਰ ਗਿਆ, ਉਹ ਜੋਤਾ ਸਿੰਘ ਸਭਰਾ ਕਰ ਗਿਆ। ਮੈਂ ਪ੍ਰਬੰਧਕ ਵੀਰਾਂ ਦਾ ਵੀ ਦਿਲ ਤੋਂ ਧੰਨਵਾਦ ਕਰਦਾ, ਬਹੁਤ ਵੱਡੀ ਮਿਹਨਤ ਕੀਤੀ ਹੈ ਭਰਾਵਾਂ ਨੇ। ਪਰਮਾਤਮਾ ਦੀ ਕਿਰਪਾ ਦੇ ਨਾਲ ਦਿਨ ਵੀ ਠੰਡਾ ਹੋ ਗਿਆ। ਮੈਂ ਮਨੀ ਨੂੰ ਬੇਨਤੀ ਕਰਾਂਗਾ, ਮਨੀ ਇੱਕ ਵਾਰੀ ਕਰੀਏ ਫੋਕਸ, ਕੌਡੀ ਚੋਟੀ ਦੀ ਹੋਣੀ ਹੈ। ਚੋਟੀ ਦੀਆਂ ਟੀਮਾਂ ਜਿਹੜੀਆਂ ਜੇ ਧਰਤੀ ਤੇ ਲਓ ਸਾਹਮਣੇ ਇਸ ਵੇਲੇ ਨਾਲ ਯਾਰ ਲਾਲਪੁਰੀਆ ਕਹਿੰਦੇ ਮੰਨਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਲਾਲਪੁਰ ਪਿੰਡ ਹੈ, ਅਮਰੀਕਾ ਪਾਕੇ ਦੇ ਚਰਚੇ ਨੇ।
ਵੈਸੇ ਕੰਮ ਕਹਿੰਦੇ ਦੋ ਤਿੰਨ ਬੰਦੇ ਦਿਲੋਂ ਧੰਨਵਾਦ ਹੈ ਡਾਕਟਰ ਸਾਹਿਬ ਹੋਣਿਆਂ ਦਾ, ਕਿਉਂਕਿ ਦੁਨੀਆ ਦੇ ਵਿੱਚ ਗੱਲਾਂ ਨੇ। ਮਿਹਰ ਕਰੇ ਪਰਮਾਤਮਾ ਕਿਰਪਾਨਾਂ ਵਾਲੇ, ਵੱਡਾ ਨਾਮ ਹੈ ਸਾਡੇ ਵੀਰ ਦੇ। ਲਓ ਸਾਬੇ ਦੀ ਰੇਡ ਪੈ ਰਹੀ ਹੈ। ਆਓ ਵਾਲਾ ਅਮਲੂਕ ਆਪਣਾ ਵੀਰ ਦੁਬਈ ਵਾਲਾ, ਉਹਨਾਂ ਵੱਲੋਂ ਆਹ ਮੁੰਡੇ ਦਾ ਸਨਮਾਨ ਅੱਜ ਕਦੇ ਵੱਡਾ ਕੀਤਾ ਗਿਆ ਹੈ। ਇਹ ਆ ਜਗਮੋਹਰ ਸਿੰਘ ਆਓ ਸੰਧੂ ਮੱਖੀ ਕਲਾਂ ਵਾਲਾ, ਕਹਿੰਦੇ ਮੱਖਣ ਕਬੱਡੀ ਕਬੱਡੀ ਕਰਦਾ ਹੋਇਆ। ਚਿਰਾਗ ਦੀ ਨਾ ਕਹਿੰਦੇ ਮਈ ਵਾਲਾ, ਬਾਜੂ ਪੈਂਕਿਆਂ ਵਾਲਾ। ਅੱਜ ਵੱਡੇ ਵੱਡੇ ਸਟਾਰ ਉਰਾ ਪਰਾ ਹੋਣਾ ਮੁੱਲੀਆਂ ਨੂੰ ਕਬੱਡੀ ਵੀਰਾ ਕੋਟੀਏ ਦੀ ਜਿਹੜੀ ਕਹਿੰਦੇ ਪੈਣੇ ਆ ਰਹੀ ਹੈ। ਸਾਹਬ ਦੁਬਲੀ ਕਹਿੰਦੇ ਵਿਸ਼ੇਸ਼ ਤੌਰ ਤੇ ਜਿਹੜੇ ਕਹਿੰਦੇ ਪਹੁੰਚੇ ਹੋਏ ਆ। ਜਤਿੰਦਰ ਗਿੱਲ ਉਹ ਵੀ ਕਹਿੰਦੇ ਚੇਚੇ ਤੌਰ ਤੇ ਅੱਜ ਇੱਕ ਵੱਡੀ ਟੀਮ ਬਣਾ ਕੇ ਲੈ ਕੇ ਆਇਆ। ਲਓ ਸਾਹਮਣੇ ਮੀਰਾ ਕੋਟੀਏ ਦੀ ਕਬੱਡੀ ਆ ਤੇ ਬੋਲ ਸਟਾਡੀਆਂ ਦੇ। ਆਓ ਸਾਹਮਣੇ ਕਹਿੰਦੇ ਕਮਲ ਦੀ ਕਬੱਡੀ ਪੈ ਰਹੀ। ਵਾਹ ਗੱਭਰੂ ਕਿੰਨੀ ਜਿਉਂਦਾ ਰਿਹਾ ਨੌਜਵਾਨ ਟੱਚ ਲਈ ਗਿਆ। ਇਹ ਕਹਿੰਦੇ ਟੀਮ ਵਰਕ ਹੈ, ਜਿਹਦੀ ਵਾਰੀ ਉਹ ਅੱਗੇ, ਜਿਹਦੀ ਵਾਰੀ ਉਹ ਅੱਗੇ। ਆਓ ਸਾਹਮਣੇ ਕਹਿੰਦੇ ਲਾਲੀ ਹੋਰਿਆਂ ਨੂੰ ਮੰਨੇ ਦੀ ਖੇਡ ਦੇ ਪ੍ਰਮਾਣ ਉਹਨੇ ਸਾਹਮਣੇ ਵਰਗੇ ਕਹਿੰਦੇ ਵੀ ਇਹ ਸਾਡੀ ਕਹਿੰਦੇ ਟੀਮ ਦੀ ਰੀੜ੍ਹ ਦੀ ਹੱਡੀ ਹੈ, ਰੀੜ੍ਹ ਦੀ ਹੱਡੀ ਹੈ। ਜਿਹੜੀ ਮੰਨਿਆ ਪ੍ਰਾਊਡ ਤੇ ਹੁੰਦਾ, ਮਾਣ ਤੇ ਹੁੰਦਾ, ਪਰ ਬੈਂਕਿਆਂ ਵਾਲਾ ਕੋਈ ਗੱਲ ਨਹੀਂ ਪਿਆ। ਆਓ ਸਾਹਮਣੇ ਕਹਿੰਦੇ ਸ਼ੇਰਾ ਫੇਰ ਆ ਗਿਆ। ਆਓ ਸ਼ੇਰਾ ਕਹਿੰਦੇ ਅੰਬਰਸਰੀਆ ਕਬੱਡੀ ਪਾਉਣ ਲਈ ਕਹਿੰਦੇ ਤਿਆਰ ਬਰ ਤਿਆਰ ਹੈ। ਵੱਡੇ ਵੱਡੇ ਸਟਾਰ ਅੱਜ ਪਹੁੰਚੇ ਹੋਏ ਆ। ਰਾਜ ਆਪਣਾ ਵੀਰ ਕਹਿੰਦੇ ਵੱਡੇ ਪੈਰ ਦੇ ਗਿਆ ਔਰ ਵੱਡਾ ਧੰਨਵਾਦ ਪਿੰਦਰ ਵਰਗੇ, ਜਾਗਰ ਸੰਧੂ ਵਰਗੇ, ਪਰ ਇੱਕ ਤਗੜੇ ਅੰਕ ਦਾ ਵੱਡੀ ਕਹਿੰਦੇ ਸੁਭਰਾ ਪਿੰਡ ਵਾਲਾ ਸਵਰਗਵਾਸੀ ਸਰਦਾਰ ਪ੍ਰਗਟ ਸਿੰਘ ਭੁੱਲਰ ਦਾ ਕਹਿੰਦੇ ਪੁੱਤਰ ਹੈ। ਇਹ ਕਹਿੰਦੇ ਭੁੱਲਰ ਦਾ ਕਹਿੰਦੇ ਛੋਟਾ ਵੀਰ ਇਧਰਲੇ ਪਾਸੇ ਕਬੱਡੀ ਕਬੱਡੀ ਕਰਦਾ ਹੋਇਆ। ਇੱਕ ਪਾਸੇ ਚਿਰਾਗ ਹੈ, ਦੂਜੇ ਪਾਸੇ ਬਾਜੂ ਭਲਵਾਨ ਕਹਿੰਦੇ ਬੈਂਕਿਆਂ ਵਾਲਾ, ਪਰ ਇਧਰਲੇ ਪਾਸੇ ਟਰਾਈ ਕੀਤੀ ਹੈ ਚਿਰਾਗ ਨੇ, ਪਰ ਨੰਬਰ ਜਿਹੜਾ ਲਾਡੀ ਨੇ। ਆਓ ਸਾਹਮਣੇ ਕਹਿੰਦੇ ਸਾਬੇ ਦੀ ਕਬੱਡੀ ਪੈ ਰਹੀ ਹੈ। ਉਧਰ ਕਹਿੰਦੇ ਵੀ ਬਾਬਾ ਖੁਰਮ ਸ਼ਾਹ ਜੀ ਦਾ ਮੇਲਾ, ਉਹ ਵੀ ਕਹਿੰਦੇ ਤੇਰਾਂ ਭਾਦੋ ਨੂੰ ਅਠਾਈ ਅਗਸਤ ਨੂੰ ਬਹੁਤ ਵੱਡੇ ਪੱਧਰ ਤੇ ਮਨਾਇਆ ਜਾਵੇਗਾ। ਮੀਤ ਬਰਾੜ ਤੇ ਹਰਮਨਦੀਪ ਦਾ ਖੁੱਲਾ ਅਖਾੜਾ ਹੋਵੇ। ਉਧਰ ਕਹਿੰਦੇ ਲਾਲਪੁਰੀਆ ਫੇਰ ਆ ਗਿਆ। ਆਓ ਮੰਨਾ ਕਹਿੰਦੇ ਲਾਲਪੁਰੀਆ ਫੇਰ ਕਬੱਡੀ ਪਾਉਣ ਲਈ ਕਹਿੰਦੇ ਤਿਆਰ ਬਰ ਤਿਆਰ ਹੈ ਕਿ ਉੱਚਾ ਲੰਮਾ ਛੈਲ ਛਬੀਲਾ, ਕਿਆ ਬਾਤਾਂ ਨੇ ਸ਼ੋਰ ਦੀਆਂ, ਕਿ ਦੱਸ ਕਿੱਥੇ ਨਹੀਂ ਗੱਲਾਂ ਹੁੰਦੀਆਂ ਆ ਚੋਬਰ ਦੇ ਜ਼ੋਰ ਦੀਆਂ। ਇਧਰਲੇ ਪਾਸੇ ਗੱਲਾਂ ਕਦੇ ਟਿਕਾਣੇ ਆ। ਟੀਕੇ ਕੇ ਪਰਿਵਾਰ ਬਣਿਓ ਬਹੁਤ ਵੱਡੇ ਪਿਆਰ ਜਿਹੜੇ ਨਾਲ ਬੋਲਾਂ ਲਈ ਆਏ ਆ। ਲਓ ਮੁੰਡਾ ਛੋਟੀ ਉਮਰ ਦਾ, ਆਹ ਮੁੰਡਾ ਛੋਟੀ ਉਮਰ ਦਾ ਤੇ ਦੂਜਿਆਂ ਨੇ ਖਿੱਚ ਕੇ ਬਰਾਬਰ ਕਰ ਲੈਣਾ। ਵਾਹਿਗੁਰੂ। ਮਿੱਤਰੋ, ਬਾਲੂ ਕਹਿੰਦਾ ਜਿਸ ਕਰਦਾ ਤੇਰੇ ਧੰਨਵਾਦ ਹੈ। ਉਹਦੇ ਸ਼ੇਰੇ ਬਣ ਕੇ ਕਹਿੰਦੇ ਵੀ ਜੀਆਰਡੀ ਟਰਾਂਸਪੋਰਟ ਦਾ ਧੰਨਵਾਦ। ਮੱਖੀ ਕਲਾਂ ਵਾਲਾ ਸਿਆਣਾ ਨਹੀਂ, ਇਹ ਬੜਾ ਸਿਆਣਾ ਰੇਡਰ ਹੈ। ਇੱਕ ਸਾਹਮਣੇ ਪੰਡਤ ਪੰਡਤ ਕਹਿੰਦੇ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਇਹ ਵੀ ਸੱਤੂ ਸ਼ੇਰਪੁਰ ਵਾਲਾ ਇੱਕ ਕੰਨੀ ਦੇ ਕਹਿੰਦੇ ਲੱਗਿਆ ਹੋਇਆ ਹੈ ਔਰ ਵੱਡੇ ਮੱਲ ਜਿਹੜੇ ਖੇਡਦੇ ਆ। ਕਹਿੰਦੇ ਨੌਜਵਾਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਉਧਰ ਕਹਿੰਦੇ ਬਰਾੜੇ ਵਾਲਾ ਸੋਨੂ ਵੀ ਆਇਆ ਹੋਇਆ ਹੈ। ਵੀਰ ਨੇ ਇਹ ਕਬੱਡੀ ਕਰਕੇ ਮਿਲੇ। ਅੱਜ ਕਹਿੰਦੇ ਸਭਰਾ ਪਿੰਡ ਦੇ ਵਿੱਚ ਵੱਡਾ ਮੇਲਾ ਚੱਲਦਾ ਹੈ। ਉਹ ਕੋਈ ਕਹਿੰਦੇ ਆਪਣੇ ਚੁਬਾਰਿਆਂ ਦੇ ਉੱਪਰ, ਉਹ ਕੋਈ ਕਹਿੰਦੇ ਕੋਠੀਆਂ ਵਾਲੀਆਂ ਛੱਤਾਂ ਦੇ ਮੰਜੇ ਡਾਹੀ ਬੈਠਾ ਹੈ। ਇਹ ਬਜ਼ੁਰਗ, ਇਹ ਰੰਗ, ਇਹ ਕਿਤੇ ਕਿਤੇ ਦੇਖਣ ਨੂੰ ਮਿਲਦੇ ਆ ਆਪਣੀ ਟੀਮ ਦੇ ਲਈ। ਆਓ ਸ਼ੇਰਾ ਕਹਿੰਦੇ ਤੁਰ ਪਿਆ ਮੇਰੇ ਮਿੱਤਰੋ। ਆਓ ਪੋਲੇ ਪੋਲੇ ਕਦਮ ਵਿਰੋਧੀਆਂ ਦੇ ਵਿਹੜੇ ਦੇ ਵਿੱਚ ਜਿਹੜੇ ਵਧਦੇ ਜਾ ਰਹੇ ਨੇ ਕਿ ਰੁਤਬਾ ਕੋ ਦੇਖ ਪਤੰਦਰ ਦਾ, ਜਿਵੇਂ ਤੁਰੇ ਕੋਈ ਡਾਕੂ ਚੰਬਲ ਦਾ, ਕਿ ਕੁਝ ਨਹੀਂ ਲੰਘਾਤਾ ਪੁਲਾਂ ਥੱਲੋਂ, ਇਹਦੇ ਟਾਈਮ ਜਾਣਦਾ ਮੰਗਲ ਦਾ। ਆ ਸ਼ੇਰਾ ਉਹ ਸੱਤੂ ਹੈ, ਉਹਦਾ ਮੀਰਾ ਗੁਣ ਪਿੰਡ ਹੈ ਤੇ ਸੱਤੂ ਦਾ ਕਹਿੰਦੇ ਸ਼ੇਰਪੁਰ ਦੋਨਾ ਪਿੰਡ ਹੈ। ਉਹ ਬੱਲੇ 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 ਬੱਲੇ।
ਕਹਿੰਦੇ ਸੀ ਮਲੰਗ ਕੋਲੋਂ ਕੱਖ ਨਹੀਂ ਹੋਣਾ। ਆਹ ਮੁੰਡਾ ਕਹਿੰਦੇ ਮਲੇਸ਼ੀਆ ਦੇ ਵਿੱਚ ਵੀ ਟੌਪ ਦਾ ਖੇਡ ਗਿਆ ਏ। ਨਿੱਕੀ ਉਮਰ ਹੈ, ਬਹੁਤ ਵੱਡੀਆਂ ਉਮੀਦਾਂ ਹੈ, ਬਹੁਤ ਵੱਡੀਆਂ ਆਸਾਂ ਹੈ। ਇਹ ਲਾਡੀ ਹੈ ਕਹਿੰਦੇ ਸਭਰਾ ਪਿੰਡ ਵਾਲਾ, ਸਫੀ ਹੋਣੀ, ਮਨਦੀਪ ਘੁੱਲੀ ਹੋਣੀ, ਐਨ ਕਹਿੰਦੇ ਕਹਿੰਦਾ ਮਾਣ ਕਰਦਾ ਆ ਮੁੰਡੇ ਦੀ ਖੇਡ ਦੇ। ਪਰ ਸਾਹਮਣੇ ਫਿਰੋਜ਼ਪੁਰੀਆ, ਇਹ ਕਹਿੰਦੇ ਮਈਆਂ ਵਾਲੇ ਪਿੰਡ ਤੋਂ ਚੱਲ ਗਿਆ ਹੋਇਆ ਏ, ਇਹ ਚਿਰਾਗ ਦੀਨ ਹੈ, ਪਰ ਨੰਬਰ ਕਹਿੰਦੇ ਲਾਡੀ ਦਾ। ਤਾੜੀਆਂ।
ਆਹ ਦੇਖੋ, ਆਹ ਦੇਖੋ ਨਿਮਰਤਾ, ਆਹ ਦੇਖੋ ਨਿਮਰਤਾ, ਆਹ ਨਿਮਰਤਾ ਹੈ। ਜਿੰਨਾ ਨੀਵਾਂ ਹੋ ਕੇ ਰਹੇਗਾ ਓਨਾ ਉੱਚਾ ਜਾਏਗਾ ਝੋਟਿਆ, ਓਨਾ ਉੱਚਾ ਜਾਏਗਾ। ਪਿੰਡ ਦੇ ਵਿੱਚ ਮੇਲਾ ਚੱਲਦਾ ਹੈ। ਆਓ ਸਾਹਮਣੇ ਕਹਿੰਦੇ ਫਿਰ ਕਬੱਡੀ ਸ਼ਹਿਰੀ ਕਰਖਾ ਸਿਫਤ ਮੁੰਡੇ ਦੀ।
ਲੋ ਸਾਹਮਣੇ ਕਹਿੰਦੇ ਪੈਂਦੀ ਹੋਈ ਕਬੱਡੀ ਚਾਰ ਹੈ। ਕਾਕਿਆ ਹੋ ਤਗੜਾ ਜਾਂ ਕਹਿੰਦੇ ਜੈਦੀਪ ਨੂੰ, ਨਾਲ ਕਹਿੰਦੇ ਸ਼ੇਰਾ ਲੱਗਾ ਹੋਇਆ ਏ, ਪਰ ਚਿਰਾਗ ਦੀਨ ਬੜੇ ਮਾਣ ਦੇ ਨਾਲ ਸੱਦਿਆ ਏ। ਬੈਂਕ ਦੇਖ ਦਿੱਤੀ ਹੋਈ ਹੈ ਜਿਸ ਕਾਰਨ ਭਰਾ ਸਾਡਾ ਕਹਿੰਦੇ ਕੈਨੇਡਾ ਦੇ ਵਿੱਚ ਜੀ ਆਰ ਟੀ ਟਰਾਂਸਪੋਰਟ ਦਾ ਵੱਡਾ ਨਾਮ ਹੈ ਤੇ ਬਾਜੂ ਕਹਿੰਦਾ ਹੁੰਦਾ ਕਿ ਕਰਨ ਦੇ ਸਾਡਾ ਨਿੱਕਾ ਭਰਾ ਏ। ਇਸ ਸਮੇਂ ਕਹਿੰਦੇ ਪੈਂਦੀ ਹੋਈ ਕਬੱਡੀ, ਇਹਦਾ ਦੁੱਗਰੀਵਾਲ ਪਿੰਡ ਹੈ, ਇਹ ਜ਼ਿਲ੍ਹੇ ਗੁਰਦਾਸਪੁਰ ਤੋਂ ਚੱਲ ਕੇ ਆਇਆ ਹੋਇਆ ਹੈ। ਪਰ ਸਾਹਮਣੇ ਸਭਰਾ ਦੀ ਟੀਮ ਦੇ, ਜੌੜ ਦੀ ਟੀਮ ਦੇ ਉਹ ਚਾਰ ਹੈ, ਉਹ ਚਾਰ ਦੇ ਵਿੱਚੋਂ ਮੋਟੇ ਪੱਟਾਂ ਨੂੰ ਵੱਜੀ ਹੋਈ ਖਿੱਚ, ਪਈ ਹੋਈ ਕੈਂਚੀ ਤੇ ਨੰਬਰ ਇਸ ਸਮੇਂ।
ਕਿਰਪਾ ਹੈ ਇਹ ਧਰਤੀ ਦੇ ਉੱਪਰ ਸਾਡੇ ਹੀਰਾ ਸਿੰਘ ਜੀ ਪ੍ਰਧਾਨ ਨੇ, ਦਿਲੋਂ ਧੰਨਵਾਦ ਹੈ। ਔਰ ਉੱਥੇ ਦਿਲੋਂ ਧੰਨਵਾਦ ਸਾਡੇ ਬਾਈ ਹਰਚੰਦ ਹੋਣੀ ਔਰ ਮਾਨ ਨੇ ਕਹਿੰਦੇ ਸਾਡੀ ਜ਼ਿੰਦਗੀ ਦਾ। ਇਹ ਸਾਰੇ ਵੀਰ ਇਹ ਸਭ ਦੇ ਲਈ ਕਹਿੰਦੇ ਸਾਡੀਆਂ ਦੁਆਵਾਂ ਨੇ। ਮੁੰਡੇ ਸਾਹਿਲ ਹੋਣੀ, ਨਾਲ ਕਹਿੰਦੇ ਸੁਖਚੈਨ ਹੋਣੀ, ਬਾਈ ਕੁਲਦੀਪ, ਸਤਨਾਮ ਮੱਲੀ, ਸੁਖਬੀਰ ਸਿੰਘ ਜੀ ਭੁੱਲਰ ਜੋ ਸੇਵਾਦਾਰ ਨੇ, ਦਿਲੋਂ ਧੰਨਵਾਦ। ਬਾਬਾ ਹੀਰਾ ਸਿੰਘ ਜੀ, ਬਹੁਤ ਵੱਡੀ ਕਿਰਪਾ ਹੈ ਉਹਨਾਂ ਦੀ। ਆਓ ਕਹਿੰਦੇ ਸਾਡਾ ਗੋਰਾ ਜਿਹਦੀ ਨੰਬਰਾਂ ਦੇ ਉੱਪਰ ਡਿਊਟੀ ਹੈ, ਮੁੰਡੇ ਮਲੂਕ ਬਣ ਗਏ। ਨਾਲ ਕਹਿੰਦੇ ਚਰਨਜੀਤ ਅਮਰੀਕਾ ਦੇ ਵਿੱਚ ਰਹਿੰਦਾ। ਦਿਲੋਂ ਧੰਨਵਾਦ ਸਾਰੇ ਭਰਾਵਾਂ ਦਾ, ਸਾਰੇ ਪ੍ਰਬੰਧਕਾਂ ਦਾ। ਆ ਸੱਤੂਆ ਸ਼ੇਰਪੁਰ ਗੋਨੇ ਵਾਲਾ ਜ਼ਿਲ੍ਹੇ ਕਪੂਰਥਲੇ ਦੇ ਵਿੱਚੋਂ ਆਇਆ।
ਕੁਲਦੀਪ ਜਿੱਤਾਂ ਹਾਰਾਂ ਹੋ ਚੁੱਕੀਆਂ। ਆਓ ਸਾਹਮਣੇ ਕਹਿੰਦੇ ਰੇਡਾਂ ਪੈਂਦੀਆਂ, ਮੈਨੂੰ ਲੱਗਦਾ ਜਿੱਤਾਂ ਹਾਰਾਂ ਹੋ ਚੁੱਕੀਆਂ। ਆਓ ਸਾਹਮਣੇ ਕਹਿੰਦੇ ਇਹ ਲਾਸਟ ਕਬੱਡੀਆਂ ਨੇ ਇਸ ਮੈਚ ਦੀਆਂ। ਸਭਰਾ ਪਿੰਡ ਦੇ ਵਿੱਚ ਇੱਧਰ ਕਹਿੰਦੇ ਕਾਕਾ ਜਿਹਦਾ ਢੋਟੀਆਂ ਪਿੰਡ ਹੈ ਮੇਰੇ ਮਿੱਤਰੋ, ਇਹ ਵੀ ਕਹਿੰਦੇ ਛਾਇਆ ਹੋਇਆ ਹੈ। ਇਹ ਰੀਅਲ ਆ, ਇਹ ਫਿਲਮਾਂ ਦੀਆਂ ਡੰਮੀਆਂ ਨਹੀਂ।